ਲਲਕਾਰ ਜਥੇਬੰਦੀ ਆ, ਫਿਊਡਲ ਸਮਾਜ ਦੇ ਵਿੱਚ ਵੀ ਉਹ ਗੱਲਾਂ ਨਹੀਂ ਹੁੰਦੀਆਂ ਜਿਹੜੀਆਂ ਉਹ ਜਥੇਬੰਦੀ ਕਰ ਰਹੀ ਆ। ਉਹ ਕਹਿੰਦੇ ਵੀ ਜੇ ਵਿਆਹ ਵੀ ਕਰ ਦਿੰਦੇ, ਮੈਂ ਕਿਹਾ ਮੰਨ ਲਓ ਇੱਕ ਬੰਦ ਕਮਰੇ ਦੇ ਵਿੱਚ ਤੁਹਾਨੂੰ ਬੰਦ ਕਰਕੇ ਵਿਆਹ ਕਰਤਾ, ਕੋਈ 19 ਸਾਲ ਦੀ ਕੁੜੀ ਨੂੰ 40 ਸਾਲ ਦੇ ਨਾਲ ਵਿਆਹ ਤਾ, ਪਤੀ ਪਤਨੀ ਦਾ ਸੰਬੰਧ ਬਣ ਗਿਆ। ਪਤੀ ਪਤਨੀ ਦੇ ਸੰਬੰਧ ਕੀ ਹੁੰਦੇ? ਉਹ ਕਮਰੇ ਦੇ ਅੰਦਰ ਉਹ ਉਹਨਾਂ ਦੇ ਆਪਸ ਵਿੱਚ ਹੁੰਦੇ ਆ। ਉਹ ਕਹਿੰਦੇ ਉਹਨਾਂ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਉਹਨਾਂ ਦੇ ਸੰਬੰਧਾਂ ਦੀ, ਉਹਨਾਂ ਦੀਆਂ ਫੋਟੋਆਂ ਕਰ ਲਈਆਂ ਜਾਂਦੀਆਂ ਤੇ ਫਿਰ ਉਹਨਾਂ ਬੱਚਿਆਂ ਨੂੰ ਇਹ ਡਰਾ ਕੇ ਰੱਖਿਆ ਜਾਂਦਾ ਹੈ ਕਿ ਤੁਹਾਡੇ ਅਸੀਂ ਫੋਟੋ ਸਾਡੇ ਕੋਲੇ ਨੇ, ਤੁਹਾਡੀਆਂ ਵੀਡੀਓ ਨੇ, ਤਾਂ ਇਹ ਅਸੀਂ ਵਾਇਰਲ ਕਰ ਦਾਂਗੇ। ਆਹ ਦੇਖੋ ਉਹਦਾ ਸੁਸਾਈਡ ਨੋਟ ਐਂ ਕੀਤਾ ਆ, ਇਹਦੇ 'ਚ ਸਾਡਾ ਕੋਈ ਕਸੂਰ ਨਹੀਂ। ਤੁਸੀਂ ਆਪਣੇ ਆਪ ਹੀ ਬੋਲ ਰਹੇ ਹੋ। ਉਹਦੀ ਮਾਂ ਵੇਖ ਕੇ ਰੌਲਾ ਪਾਉਂਦੀ ਆ ਕਿ ਇਹ ਮੇਰੀ ਧੀ ਦੀ ਲਿਖਾਈ ਨਹੀਂ ਆ। ਉਹ ਇਹਦੇ ਤੇ ਸਵਾਲ ਚੁੱਕਦੀ ਆ ਜਾਂ ਮਾਂ ਦੀ ਲਗਾਤਾਰ ਗੱਲਬਾਤ ਹੁੰਦੀ ਹੋਊਗੀ, ਕਿਉਂਕਿ ਹਰ ਮਾਂ ਆਪਣੇ ਬੱਚੇ ਬਾਰੇ ਜਾਣਦੀ ਹੁੰਦੀ ਆ। ਤਾਂ ਉਹਨੇ ਕਿਹਾ ਕਿ ਮੇਰੀ ਧੀ ਦਾ ਕਤਲ ਹੋਇਆ ਏ, ਇਹ ਸੁਸਾਈਡ ਨਹੀਂ ਆ। ਚਲੋ ਉਹ ਥਾਣੇ ਗਏ, ਪਰ ਥਾਣੇ ਵਾਲਿਆਂ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਵੀਰਪਾਲ ਨੇ ਉਹਨਾਂ ਨੂੰ ਦਿਖਾਇਆ ਏ, ਪੁਲਿਸ ਨੂੰ ਦੇ ਕੇ ਆਈ ਹੈ ਸਬੂਤ ਕਿ ਆਹ ਦੇਖੋ ਮੈਂ ਗੂਗਲ ਪੇ ਕਰਦੀ ਨਹੀਂ, ਉਹ ਮੇਰੇ ਤੋਂ ਲਗਾਤਾਰ ਪੈਸੇ ਲੈਂਦੀ ਸੀ, ਗੱਲਾਂ ਕਰਦੀ ਸੀ। ਉਹ ਕਾਲ ਡਿਟੇਲਾਂ ਉਹਨਾਂ ਨੇ ਦਿੱਤੀਆਂ, ਉਹ ਕਿਵੇਂ ਕਹਿ ਸਕਦੇ ਆ? ਜਦੋਂ ਜਥੇਬੰਦੀ ਦੇ ਵਿੱਚ ਕੋਈ ਸ਼ਾਮਲ ਹੁੰਦਾ, ਉਹਨਾਂ ਨੂੰ ਕਹਿੰਦੇ ਕਿ ਪਿਛਲੇ ਪੁਲ ਤੋੜ ਆਓ, ਮਾਂ ਪਿਓ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਉਹਨਾਂ ਤੋਂ ਆਪਦੀ ਜਾਇਦਾਦ ਦਾ ਹਿੱਸਾ ਲੈ ਕੇ ਆਓ। ਤੇ ਫਿਰ ਉਹ ਐਸੀ ਵਲਗਣ ਵਲ ਦਿੰਦੇ ਆ ਕਿ ਉਹਦੇ ਚੋਂ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਤੇ ਇਸ ਕਰਕੇ ਆ ਵੀ ਇਹ ਬਹੁਤ ਵੱਡੇ ਸਵਾਲ ਨੇ। ਪਰ ਜੇ ਸਾਡੇ ਅੱਗੇ ਆਹ ਖੜੀਆਂ ਨੇ, ਇਦਾਂ ਦੀਆਂ ਗੱਲਾਂ ਖੜੀਆਂ ਨੇ, ਤਾਂ ਕਿਹੜੇ ਬੱਚੇ ਮਾਪੇ ਸਾਡੇ ਨਾਲ ਬੱਚਿਆਂ ਨੂੰ ਲੱਗਣ ਦੇਣਗੇ? ਕਿ ਦੇਖੋ ਇੱਕ ਇਨਕਲਾਬੀ ਧਿਰ ਆ ਜਿਹਦੇ ਉੱਤੇ ਸਵਾਲ ਉੱਠੇ ਆ, ਦੂਜੇ ਪਾਸੇ ਇਨਕਲਾਬ ਦੇ ਨਾਂ ਤੇ ਭਗਤ ਸਿੰਘ ਦਾ ਨਾਂ ਲੈ ਕੇ ਬਣੀ ਹੋਈ ਪਾਰਟੀ ਰਾਜ ਕਰ ਰਹੀ ਆ, ਤੇ ਉਹਦੇ ਵਿੱਚ ਇਨਸਾਫ ਲੈਣ ਲਈ ਇੱਕ ਵਿਧਵਾ ਮਾਂ ਨੂੰ ਇਦਾਂ ਭਟਕਣਾ ਪਵੇ, ਇਹ ਬਹੁਤ ਮਾੜੀ ਗੱਲ ਆ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਐਡਵੋਕੇਟ ਦਲਜੋਤ ਸ਼ਰਮਾ ਜੋ ਪਿਛਲੇ ਦਿਨੀ 5 ਤਰੀਕ ਨੂੰ ਜੋ ਸੁਸਾਈਡ ਅਟੈਂਪਟ ਕਰਨੇ ਦੇ ਨਾਲ, ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਤੇ ਵੀ ਇਲਜ਼ਾਮ ਲੱਗਦੇ ਨੇ, ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾਂਦਾ ਕਿ ਇਹ ਸੁਸਾਈਡ ਨਹੀਂ, ਇਹ ਤਾਂ ਕਤਲ ਹੈ। ਤਾਂ ਉਸੇ ਤੇ ਹੀ ਵਿਚਾਰ ਚਰਚਾ ਕਰਦੇ ਹਾਂ। ਸਾਡੇ ਨਾਲ ਮੈਡਮ ਜਸਬੀਰ ਕੌਰ ਜੀ ਨੇ। ਮੈਡਮ, ਜੋ ਇਹ ਘਟਨਾ ਹੁੰਦੀ ਹੈ ਤਾਂ ਇਸ ਨੂੰ ਕਿਵੇਂ ਦੇਖਦੇ ਹੋ ਜੋ ਸੁਸਾਈਡ ਅਟੈਂਪਟ ਕੀਤਾ ਜਾਂਦਾ ਹੈ?
ਦੇਖੋ, ਦਲਜੋਤ ਸ਼ਰਮਾ ਜਿਹੜੀ ਆ ਲੜਕੀ ਬੜੀ ਹੋਣਹਾਰ ਤੇ ਇੰਟੈਲੀਜੈਂਟ ਲੜਕੀ ਸੀ। ਯੂਨੀਵਰਸਿਟੀ ਦੇ ਵਿੱਚੋਂ, ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਉਹਨੇ ਲਾਅ ਦੀ ਡਿਗਰੀ ਕੀਤੀ ਆ ਤੇ ਪੜ੍ਹਨ ਦੌਰਾਨ ਉਹਦੀ ਲਲਕਾਰ ਨਾਮ ਦੀ ਇੱਕ ਜਥੇਬੰਦੀ ਆ ਜੋ ਇਨਕਲਾਬੀ ਜਥੇਬੰਦੀ, ਉਹਦੇ ਨਾਲ ਉਹ ਜੁੜ ਗਈ। ਭਗਤ ਸਿੰਘ ਦੇ ਵਿਚਾਰਾਂ ਦੀ ਉਹ ਗੱਲ ਕਰਦੇ ਆ ਤਾਂ ਬੱਚਿਆਂ ਨੂੰ ਇਹ ਠੀਕ ਹੈ, ਹਰ ਜਿਹੜਾ ਨੌਜਵਾਨ ਵੱਡਾ ਜਦੋਂ ਨੌਜਵਾਨ ਹੁੰਦਾ ਹੈ ਤੇ ਉਹਦੇ ਅੰਦਰ ਇੱਕ ਹੁੰਦਾ ਜਜ਼ਬਾ ਕਿ ਅਸੀਂ ਦੇਸ਼ ਵਾਸਤੇ ਕੁਛ ਕਰੀਏ, ਤੇ ਉਹਨਾਂ ਨੂੰ ਵੀ ਇਹ ਦਿਖਾਇਆ ਗਿਆ ਵੀ ਆਪਾਂ ਇਨਕਲਾਬ ਕਰਨਾ, ਇੱਥੋਂ ਦੀਆਂ ਹਾਲਤਾਂ ਜਿਹੜੀਆਂ ਇਹ ਆਪਣੇ ਸਾਜ਼ਗਾਰ ਨਹੀਂ ਆ, ਤਾਂ ਉਹ ਉਹਦੇ ਵਿੱਚ ਸਰਗਰਮੀ ਨਾਲ ਕੰਮ ਕਰਦੀ ਰਹੀ। ਪੜ੍ਹਨ ਤੋਂ ਬਾਅਦ, ਡਿਗਰੀ ਤੋਂ ਬਾਅਦ ਉਹ ਹੋਲ ਟਾਈਮਰ ਬਣ ਕੇ ਤੇ ਲੁਧਿਆਣੇ ਮਜ਼ਦੂਰਾਂ ਦੇ ਕੇਸ ਲੜਨ ਲੱਗ ਗਈ, ਮਤਲਬ ਲੇਬਰ ਕੋਰਟ ਦੇ ਵਿੱਚ ਜਾ ਕੇ ਲੜਦੀ ਸੀ।
ਤਾਂ ਉਹਦੀ 5 ਤਰੀਕ ਨੂੰ ਰਹੱਸਮਈ ਮੌਤ ਹੁੰਦੀ ਆ। ਤਾਂ ਉਹਦੇ ਮਤਲਬ ਰਾਤ ਨੂੰ 4 ਦੀ ਸ਼ਾਮ ਨੂੰ ਉਹਦੀ ਮਦਰ ਦਾ ਇਹ ਕਹਿਣਾ ਹੈ ਕਿ ਮੇਰੇ ਨਾਲ 4:30 ਵਜੇ ਦੇ ਕਰੀਬ ਉਹਦੀ ਗੱਲ ਹੁੰਦੀ ਆ ਫੋਨ ਤੇ, ਤੇ ਉਹ ਮੈਨੂੰ ਕਹਿੰਦੀ ਆ, ਮੈਂ ਮੰਮੀ ਮੇਰੇ ਲਈ ਗਜਰੇਲਾ ਬਣਾ ਕੇ ਭੇਜੋ, ਮੈਨੂੰ 2000 ਰੁਪਈਆ ਪਾ ਦਿਓ, ਮੈਂ ਸ਼ੂਜ਼ ਲੈਣੇ ਆ। ਉਹ ਉੱਦਣ ਉਹਨੇ ਲੇਬਰ ਕੋਰਟ ਦੇ ਵਿੱਚ ਆਪਣੀਆਂ ਮਤਲਬ ਉੱਥੇ ਕੇਸ ਵੀ ਅਟੈਂਡ ਕੀਤੇ ਆ। ਤਾਂ ਸ਼ਾਮ ਨੂੰ ਇਹਦੀ ਮਾਂ ਦਾ ਕਹਿਣਾ ਹੈ ਵੀ ਮੈਨੂੰ ਫੋਨ ਆਉਂਦਾ ਹੈ ਵੀ ਤੁਹਾਡੀ ਲੜਕੀ ਠੀਕ ਨਹੀਂ ਆ, ਮਤਲਬ ਠੀਕ ਨਹੀਂ ਆ, ਬਿਮਾਰ ਆ। ਤਾਂ ਫੇਰ ਰਾਤ ਨੂੰ ਹੀ ਆ ਜਾਂਦਾ ਵੀ ਉਹ ਹੁਣ ਰਹੀ ਨਹੀਂ, ਇਸ ਦੁਨੀਆ ਤੇ ਨਹੀਂ ਰਹੀ, ਤਾਂ ਤੁਸੀਂ ਆ ਜਾਓ। ਚਲੋ ਮਤਲਬ ਠੰਡ ਦਾ ਮੌਸਮ ਹੋਣ ਕਰਕੇ ਇਹਦੀ ਮਾਂ ਵਿਧਵਾ ਆ, ਉਹ ਰੱਲੇ ਪਿੰਡ ਦੇ ਵਿੱਚ ਉਹਨੇ ਬਹੁਤ ਛੋਟੀ ਛੋਟੀ ਮਿਹਨਤ ਕਰਕੇ, ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਇਸ ਮੁਕਾਮ ਤੇ ਪਹੁੰਚਾਇਆ ਸੀ। ਤਾਂ ਉਹ ਅਗਲੇ ਦਿਨ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਜਦੋਂ ਉੱਥੇ ਜਾਂਦੀ ਹੈ ਤੇ ਮੋਰਚਰੀ 'ਚ ਉਹਦੀ ਡੈੱਡ ਬੋਡੀ ਮਿਲਦੀ ਹੈ ਤੇ ਇੱਕ ਸੁਸਾਈਡ ਨੋਟ ਉਹਨੂੰ ਦਿਖਾਇਆ ਜਾਂਦਾ ਵੀ ਆਹ ਉਹ ਲਿਖ ਕੇ ਗਈ ਆ। ਉਹਦੀ ਮਾਂ ਵੇਖ ਕੇ ਰੌਲਾ ਪਾਉਂਦੀ ਆ ਕਿ ਇਹ ਮੇਰੀ ਧੀ ਦੀ ਲਿਖਾਈ ਨਹੀਂ ਆ। ਉਹ ਇਹਦੇ ਤੇ ਸਵਾਲ ਚੁੱਕਦੀ ਆ, ਜਾਂ ਮਾਂ ਦੀ ਲਗਾਤਾਰ ਗੱਲਬਾਤ ਹੁੰਦੀ ਹੋਊਗੀ, ਕਿਉਂਕਿ ਹਰ ਮਾਂ ਆਪਣੇ ਬੱਚੇ ਬਾਰੇ ਜਾਣਦੀ ਹੁੰਦੀ ਆ। ਤਾਂ ਉਹਨੇ ਕਿਹਾ ਕਿ ਮੇਰੀ ਧੀ ਦਾ ਕਤਲ ਹੋਇਆ ਏ, ਇਹ ਸੁਸਾਈਡ ਨਹੀਂ ਆ। ਚਲੋ ਉਹ ਥਾਣੇ ਗਏ, ਪਰ ਥਾਣੇ ਵਾਲਿਆਂ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਮਤਲਬ ਬਹੁਤ ਬੁਰੀ ਤਰ੍ਹਾਂ, ਕਿਉਂਕਿ ਵਾਰ-ਵਾਰ ਕੱਲ੍ਹ ਵੀ ਉਹਦੀ ਮਦਰ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੀ ਅਸੀਂ ਨੇ ਨਿਆਈ ਵਾਲੇ ਖੇਤ ਵਾਂਗੂ ਵਾਰ-ਵਾਰ ਲੁਧਿਆਣੇ ਸਾਨੂੰ ਜਾਣਾ ਪੈਂਦਾ ਆ, ਪਰ ਸਾਨੂੰ ਸਗੋਂ ਥਾਣੇ ਵਿੱਚ ਜਲੀਲ ਕੀਤਾ ਜਾਂਦਾ, ਰਾਤ ਦੇ 8-8 9 ਵਜੇ ਤੱਕ ਸਾਡੀ ਗੱਲ ਵੀ ਨਹੀਂ ਸੁਣੀ ਜਾਂਦੀ। ਇਹਨਾਂ ਤੋਂ ਪੈਸਿਆਂ ਦੀ ਵੀ ਮੰਗ ਕੀਤੀ ਗਈ ਹੈ ਉਹਨਾਂ ਦੇ ਮਾਪਿਆਂ ਦਾ।
ਪੁਲਿਸ ਦੇ ਵੱਲੋਂ?
ਹਾਂ, ਉਹਨਾਂ ਦੇ, ਤੁਸੀਂ ਉਹਨਾਂ ਦੇ ਪਰਿਵਾਰ ਨਾਲ ਗੱਲ ਕਰੋ, 3000 ਰੁਪਈਆ ਤਾਂ ਉਹਨਾਂ ਤੋਂ ਲੈ ਲਿਆ ਕਾਰਵਾਈ ਲਈ, ਤੇ ਅੱਗੋਂ ਉਹਨਾਂ ਨੇ ਕਹਿੰਦੇ ਸਾਥੋਂ ਉਹਨਾਂ ਨੇ ਲੱਖ ਰੁਪਏ ਦੀ ਮੰਗ ਕੀਤੀ, ਤਾਂ ਇਹਨਾਂ ਦੇ ਕੋਲ ਇਹਨਾਂ ਕਿਹਾ ਵੀ ਅਸੀਂ ਨਹੀਂ ਦੇ ਸਕਦੇ। ਤਾਂ ਯਾਨੀ ਇੱਥੇ ਸਵਾਲ ਉੱਠਦੇ ਆ ਕਿ ਇੱਕ ਇੱਦਾਂ ਪੜ੍ਹੀ ਲਿਖੀ ਕੁੜੀ ਜਿਹੜੀ ਕੰਮ ਕਰਦੀ ਸੀ ਵੱਡੇ ਸੁਪਨੇ ਲੈ ਕੇ, ਉਹਦੀ ਇੱਦਾਂ ਅਚਨਚੇਤ ਮੌਤ ਹੋ ਜਾਣੀ, 25 ਸਾਲ ਦੀ ਉਹਦੀ ਉਮਰ ਆ। ਤਾਂ ਮੰਨ ਲਓ ਜੇ ਸੁਸਾਈਡ ਵੀ ਆ, ਤਾਂ ਸੁਸਾਈਡ ਕਿਉਂ ਕੀਤਾ, ਕਿਹੜੀਆਂ ਹਾਲਤਾਂ ਦੇ ਵਿੱਚ ਕੀਤਾ ਗਿਆ? ਇੱਥੇ ਹੁਣ ਇਹ ਆ ਕਿ ਉਹ ਇਨਕਲਾਬੀ ਧਿਰ ਦੇ ਨਾਲ ਕੰਮ ਕਰਦੀ ਸੀ, ਤਾਂ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਸਾਰੇ ਇਨਕਲਾਬੀਆਂ ਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਆ। ਤਾਂ ਸਾਰੇ ਇਨਕਲਾਬੀ ਧਿਰਾਂ ਵਾਸਤੇ ਇੱਕ ਸਵਾਲ ਆ ਕਿ ਜਦੋਂ ਸਾਡੇ ਕੋਲੇ ਨੌਜਵਾਨ ਬੱਚੇ ਆਉਂਦੇ ਆ, ਕਿਉਂਕਿ ਇਸ ਜਥੇਬੰਦੀ ਦੇ ਤੁਸੀਂ ਪਿਛੋਕੜ 'ਚ ਜਾਓ ਤਾਂ ਕਈ ਹੋਰ, ਇੱਕ ਨਵਕਰਨ ਨਾਂ ਦੇ ਮੁੰਡੇ ਨੇ 2016 ਦੇ ਵਿੱਚ ਸੁਸਾਈਡ ਕੀਤਾ, ਨੋਟਸ ਲਿਖ ਕੇ ਵੱਡਾ ਉਹਨੇ ਸੁਸਾਈਡ ਨੋਟ ਲਿਖਿਆ। ਕਲਪਨਾ ਲੜਕੀ ਆ ਜਿਹੜੀ ਉਹਨਾਂ ਨੂੰ ਛੱਡ ਕੇ ਆਈ ਆ। ਹੋਰ ਵੀ ਬਹੁਤ ਸਾਰੇ ਬੱਚੇ ਨੇ, ਨੌਜਵਾਨ ਨੇ ਜਿਹੜੇ ਛੱਡ ਕੇ ਆਏ ਨੇ, ਤੇ ਉਹ ਦੱਸਦੇ ਨੇ ਕਿ ਕਿੱਦਾਂ ਉਹ ਜਦੋਂ ਜਥੇਬੰਦੀ ਦੇ ਵਿੱਚ ਕੋਈ ਸ਼ਾਮਲ ਹੁੰਦਾ, ਉਹਨਾਂ ਨੂੰ ਕਹਿੰਦੇ ਕਿ ਪਿਛਲੇ ਪੁਲ ਤੋੜ ਆਓ, ਮਾਂ ਪਿਓ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਉਹਨਾਂ ਤੋਂ ਆਪਦੀ ਜਾਇਦਾਦ ਦਾ ਹਿੱਸਾ ਲੈ ਕੇ ਆਓ। ਤੇ ਫਿਰ ਉਹ ਐਸੀ ਵਲਗਣ ਵਲ ਦਿੰਦੇ ਆ ਕਿ ਉਹਦੇ ਚੋਂ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਤੇ ਇਸ ਕਰਕੇ ਆ ਵੀ ਇਹ ਬਹੁਤ ਵੱਡੇ ਸਵਾਲ ਨੇ। ਕਲਪਨਾ ਨਾਲ ਮੇਰੀ ਗੱਲ ਹੋਈ ਤਾਂ ਇੱਥੋਂ ਤੱਕ ਮੈਨੂੰ ਸ਼ਰਮ ਵੀ ਆਉਂਦੀ ਆ ਕਿ ਅਸੀਂ ਇਨਕਲਾਬੀ ਹਾਂ ਤੇ ਇਨਕਲਾਬੀ, ਕਿਉਂਕਿ ਫਿਊਡਲ ਸਮਾਜ ਦੇ ਵਿੱਚ ਵੀ ਉਹ ਗੱਲਾਂ ਨਹੀਂ ਹੁੰਦੀਆਂ ਜਿਹੜੀਆਂ ਉਹ ਜਥੇਬੰਦੀ ਕਰ ਰਹੀ ਆ। ਉਹ ਕਹਿੰਦੇ ਵੀ ਜੇ ਵਿਆਹ ਵੀ ਕਰ ਦਿੰਦੇ, ਮੈਂ ਕਿਹਾ ਮੰਨ ਲਓ ਇੱਕ ਬੰਦ ਕਮਰੇ ਦੇ ਵਿੱਚ ਤੁਹਾਨੂੰ ਬੰਦ ਕਰਕੇ ਵਿਆਹ ਕਰਤਾ, ਕੋਈ 19 ਸਾਲ ਦੀ ਕੁੜੀ ਨੂੰ 40 ਸਾਲ ਦੇ ਨਾਲ ਵਿਆਹ ਤਾ ਮੰਨ ਲਿਆ, ਪਤੀ ਪਤਨੀ ਦਾ ਸੰਬੰਧ ਬਣ ਗਿਆ। ਉਹ ਪਤੀ ਪਤਨੀ ਦੇ ਸੰਬੰਧ ਕੀ ਹੁੰਦੇ? ਉਹ ਕਮਰੇ ਦੇ ਅੰਦਰ ਉਹ ਉਹਨਾਂ ਦੇ ਆਪਸ ਵਿੱਚ ਹੁੰਦੇ ਆ। ਉਹ ਕਹਿੰਦੇ ਉਹਨਾਂ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਉਹਨਾਂ ਦੇ ਸੰਬੰਧਾਂ ਦੀ, ਉਹਨਾਂ ਦੀਆਂ ਫੋਟੋਆਂ ਕਰ ਲਈਆਂ ਜਾਂਦੀਆਂ ਤੇ ਫਿਰ ਉਹਨਾਂ ਬੱਚਿਆਂ ਨੂੰ ਇਹ ਡਰਾ ਕੇ ਰੱਖਿਆ ਜਾਂਦਾ ਹੈ ਕਿ ਤੁਹਾਡੇ ਅਸੀਂ ਫੋਟੋ ਸਾਡੇ ਕੋਲੇ ਨੇ, ਤੁਹਾਡੀਆਂ ਵੀਡੀਓ ਨੇ, ਤਾਂ ਇਹ ਅਸੀਂ ਵਾਇਰਲ ਕਰ ਦਾਂਗੇ। ਤੇ ਮੈਂ ਉਸ ਨੌਜਵਾਨਾਂ ਨੂੰ ਵੀ ਇਹ ਕਹਿਣਾ ਚਾਹੁੰਦੀ ਆ ਕਿ ਜੇ ਉਹਨਾਂ ਨੂੰ ਇਸ ਗੱਲ ਦੀ ਸੰਗ ਸ਼ਰਮ ਨਹੀਂ ਹੈਗੀ ਕਿ ਅਸੀਂ ਵੀਡੀਓ ਵਾਇਰਲ ਕਰ ਦਾਂਗੇ, ਪਹਿਲੀ ਗੱਲ ਉਹ ਕਰ ਨਹੀਂ ਸਕਦੇ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਕੋਈ ਜਾਬਤਾ ਹੈ ਨਾ। ਜੇ ਉਹ ਕਰਦੇ ਵੀ ਨੇ ਤੇ ਜੇ ਤੁਹਾਨੂੰ ਸੰਗ ਨਹੀਂ ਨਾ, ਤਾਂ ਅਸੀਂ ਵੀ ਮਤਲਬ ਨਹੀਂ ਸੰਗ ਕਰਦੇ, ਤਾਂ ਤੁਸੀਂ ਕਰ ਦਿਓ, ਕੀ ਕਰ ਲਓਗੇ ਤੁਸੀਂ ਇਹ ਕਰਕੇ? ਸੋ ਇੱਦਾਂ ਦਾ ਇੱਕ ਜਥੇਬੰਦੀ ਦੇ ਵਿੱਚ ਹੋਣਾ, ਇੱਕ ਕਲਟ ਬਣਾ ਕੇ ਉਹਨੇ ਰੱਖਿਆ, ਇਹ ਬਹੁਤ ਮਾੜੀ ਗੱਲ ਆ। ਇਹਦੇ ਖਿਲਾਫ ਅਸੀਂ ਸਾਰੇ ਇਕੱਠੇ ਆ, ਕਿਉਂਕਿ ਪਰਿਵਾਰ ਚਾਹੁੰਦਾ ਇਨਸਾਫ ਮਿਲੇ। ਘੱਟੋ ਘੱਟ ਪੁਲਿਸ FIR ਦਰਜ ਕਰੇ, ਜਿਨ੍ਹਾਂ ਦੇ ਪਰਿਵਾਰ ਨਾਂ ਲੈਂਦਾ ਆ ਉਹਦੇ ਤੇ ਇਨਕੁਆਰੀ ਕਰੇ। ਅਸੀਂ ਕਹਿੰਦੇ ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਜਿਹੜਾ ਦੋਸ਼ੀ, ਅਸੀਂ ਕਿਸੇ ਨੂੰ ਮਤਲਬ ਨਿਰਦੋਸ਼ ਨੂੰ ਵੀ ਨਹੀਂ ਕਹਿੰਦੇ ਕਿ ਉਹਦੇ ਤੇ ਕਾਰਵਾਈ ਕਰੋ, ਇਹਦੀ ਨਿਰਪੱਖ ਜਾਂਚ ਹੋਵੇ ਤੇ ਜਿਹੜੇ ਦੋਸ਼ੀ ਨੇ ਪਿਛਲੀ ਹਿਸਟਰੀ ਵੀ ਦੇਖੀ ਜਾਵੇ ਉਸ ਜਥੇਬੰਦੀ ਦੀ, ਕਿਉਂਕਿ ਸਾਡੇ ਅੱਗੇ ਤਾਂ ਅੱਜ ਇਨਕਲਾਬੀ ਜਥੇਬੰਦੀਆਂ SKM ਤਹਿਤ ਸਾਡੇ ਦੇਸ਼ ਦੀਆਂ ਹਾਲਤਾਂ ਇੱਦਾਂ ਦੀਆਂ ਨੇ ਕਿ ਅਸੀਂ ਸਾਰੇ ਇਕੱਠੇ ਹੋ ਕੇ ਲੜ ਰਹੇ ਹਾਂ ਤੇ ਅਸੀਂ ਕਹਿੰਦੇ ਨੌਜਵਾਨ ਪੀੜ੍ਹੀ ਨੂੰ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਪਰ ਜੇ ਸਾਡੇ ਅੱਗੇ ਆਹ ਖੜ੍ਹੀਆਂ ਨੇ, ਇੱਦਾਂ ਦੀਆਂ ਗੱਲਾਂ ਖੜ੍ਹੀਆਂ ਨੇ, ਤਾਂ ਕਿਹੜੇ ਬੱਚੇ ਮਾਪੇ ਸਾਡੇ ਨਾਲ ਬੱਚਿਆਂ ਨੂੰ ਲੱਗਣ ਦੇਣਗੇ? ਸੋ ਇਸ ਕਰਕੇ ਇਹਦੇ ਉੱਤੇ ਐਕਸ਼ਨ ਕਮੇਟੀ ਬਣੀ ਆ, ਤਾਂ ਉਹਨਾਂ ਨੇ ਅੱਜ ਇੱਥੇ ਵੀ ਸ਼ਰਧਾਂਜਲੀ ਸਮਾਗਮ ਹੋਇਆ ਵੱਡਾ 22 ਤਰੀਕ ਨੂੰ, 22 ਨੂੰ ਮਾਨਸਾ ਇਕੱਠ ਰੱਖਿਆ ਆ, ਕਿਉਂਕਿ ਉਹਦੀ ਰਜਿਸਟ੍ਰੇਸ਼ਨ ਦਲਜੋਤ ਦੀ ਮਾਨਸਾ ਬਾਰ ਐਸੋਸੀਏਸ਼ਨ ਵਿੱਚ ਸੀ, ਤਾਂ ਉਹ ਵੀ ਨਾਲ ਨੇ। ਤਾਂ ਉਸ ਤੋਂ ਬਾਅਦ 2 ਫਰਵਰੀ ਨੂੰ ਲੁਧਿਆਣੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਵੀ ਉੱਥੇ ਇਕੱਠ ਕਰਾਂਗੇ। ਹੋਰ ਵੀ ਬਹੁਤ ਸਾਰੇ ਐਕਸ਼ਨ ਉਲੀਕੇ ਨੇ ਐਕਸ਼ਨ ਕਮੇਟੀ ਨੇ। ਤਾਂ ਅਸੀਂ ਮੰਗ ਕਰਦੇ ਹਾਂ ਕਿ ਦੇਖੋ, ਇੱਕ ਇਨਕਲਾਬੀ ਧਿਰ ਆ ਜਿਹਦੇ ਉੱਤੇ ਸਵਾਲ ਉੱਠੇ ਆ, ਦੂਜੇ ਪਾਸੇ ਇਨਕਲਾਬ ਦੇ ਨਾਂ ਤੇ ਭਗਤ ਸਿੰਘ ਦਾ ਨਾਂ ਲੈ ਕੇ ਬਣੀ ਹੋਈ ਪਾਰਟੀ ਰਾਜ ਕਰ ਰਹੀ ਆ, ਤੇ ਉਹਦੇ ਵਿੱਚ ਇਨਸਾਫ ਲੈਣ ਲਈ ਇੱਕ ਵਿਧਵਾ ਮਾਂ ਨੂੰ ਇੱਦਾਂ ਭਟਕਣਾ ਪਵੇ, ਇਹ ਬਹੁਤ ਮਾੜੀ ਗੱਲ ਆ। ਇਹਦੇ ਲਈ ਅਸੀਂ ਇਨਕਲਾਬੀ ਧਿਰਾਂ ਜਿੰਨੀਆਂ ਵੀ ਲੋਕ ਪੱਖੀ ਨੇ, ਇਨਸਾਫ ਪਸੰਦ ਜਥੇਬੰਦੀਆਂ, ਸਾਰੇ ਰਲ ਕੇ ਉਹਦੇ ਇਨਸਾਫ ਦੀ ਲੜਾਈ ਲੜਾਂਗੇ।
ਜੇ ਸੁਸਾਈਡ ਨੋਟ ਦੀ ਗੱਲ ਕਰੀਏ ਤਾਂ ਸੁਸਾਈਡ ਨੋਟ ਦੇ ਵਿੱਚ ਪਰਿਵਾਰ ਦੇ ਖਿਲਾਫ ਲਿਖਿਆ ਗਿਆ ਕਿ ਲੜਕੀ ਪਰਿਵਾਰ ਤੋਂ ਤੰਗ ਸੀ, ਪਰਿਵਾਰ ਤੰਗ ਪਰੇਸ਼ਾਨ ਉਹਨੂੰ ਕਰਦਾ ਸੀ ਤੇ ਬਿਮਾਰ ਰਹਿੰਦੀ ਸੀ, ਪਰ ਇਸ ਤੇ ਉਲਟਾ ਉਹਨਾਂ ਦੇ ਜਥੇਬੰਦੀ ਤੇ ਇਲਜ਼ਾਮ ਲਗਾਏ ਜਾ ਰਹੇ ਆ।
ਬਿਲਕੁਲ, ਕਿਉਂਕਿ ਜਿੱਥੋਂ ਮੈਨੂੰ ਪਤਾ ਲੱਗਾ ਕਿ ਜਿੱਦਣ ਇਹ ਗਏ ਨੇ, ਪਰਿਵਾਰ ਵਾਲੇ ਗਏ ਨੇ, ਉਹਦੀ ਮੰਮੀ ਉਹਨਾਂ 7-8 ਜਾਣੇ ਬੰਦਿਆਂ ਨੂੰ, ਮਤਲਬ ਸ਼ਾਇਦ ਤੋਂ ਇੰਨੇ ਕੁ ਜਾਣੇ ਲੈ ਕੇ ਗਏ ਨੇ। ਇਹ 7-8 ਜਾਣੇ ਗਏ ਆ ਤੇ ਉਹ ਜਥੇਬੰਦੀ ਵਾਲਿਆਂ ਨੇ ਉੱਥੇ ਮਤਲਬ 30-40 ਬੰਦੇ ਜਾਂਦਿਆਂ ਨੂੰ ਇਕੱਠੇ ਕੀਤੇ ਸੀ। ਤਾਂ ਮਤਲਬ ਜਿੱਦਾਂ ਨਹੀਂ ਹੁੰਦਾ ਵੀ ਇੱਕ ਪ੍ਰੈਸ਼ਰਾਈਜ਼ ਕਰਨਾ, ਤੇ ਨਾਲ ਦੀ ਨਾਲ ਬੋਲਣ ਉਹ ਲੱਗ ਗਏ, ਆਹ ਦੇਖੋ ਉਹਦਾ ਸੁਸਾਈਡ ਨੋਟ ਐਂ ਕੀਤਾ ਆ, ਇਹਦੇ 'ਚ ਸਾਡਾ ਕੋਈ ਕਸੂਰ ਨਹੀਂ, ਤੁਸੀਂ ਆਪਣੇ ਆਪ ਹੀ ਬੋਲ ਰਹੇ ਹੋ, ਹੈ ਨਾ। ਫਿਰ ਉਹਨਾਂ ਨੇ ਆਪਦੇ ਹੱਕ ਦੇ ਵਿੱਚ ਡਿਫੈਂਸ ਬਣਾਇਆ ਆ ਕਿ ਉਹਦਾ ਪਰਿਵਾਰ ਤੋਂ ਦੁਖੀ ਸੀ। ਉਹਦੀ ਮੰਮੀ ਨੂੰ ਇਹਦੇ ਮਾਂ ਨੇ, ਮਤਲਬ ਉਹਦੀ ਮੰਮੀ ਦਾ ਨਾਂ ਵੀਰਪਾਲ ਕੌਰ ਆ, ਵੀਰਪਾਲ ਨੇ ਉਹਨਾਂ ਨੂੰ ਦਿਖਾਇਆ ਹੈ, ਪੁਲਿਸ ਨੂੰ ਦੇ ਕੇ ਆਈ ਹੈ ਸਬੂਤ ਕਿ ਆਹ ਦੇਖੋ ਮੈਂ ਗੂਗਲ ਪੇ ਕਰਦੀ ਨਹੀਂ, ਉਹ ਮੇਰੇ ਤੋਂ ਲਗਾਤਾਰ ਪੈਸੇ ਲੈਂਦੀ ਸੀ, ਗੱਲਾਂ ਕਰਦੀ ਸੀ। ਉਹ ਕਾਲ ਡਿਟੇਲਾਂ ਉਹਨਾਂ ਨੇ ਦਿੱਤੀਆਂ। ਉਹ ਕਿਵੇਂ ਕਹਿ ਸਕਦੇ ਆ ਕਿ ਉਹ ਹੁਣ ਬਹੁਤ ਸਾਰੀਆਂ ਵੀਡੀਓ ਪਰਿਵਾਰ ਦਿਖਾ ਵੀ ਰਿਹਾ ਹੈ। ਹਾਲਾਂਕਿ ਉਹਦੀ ਮਦਰ ਦਾ ਕਹਿਣਾ ਸੀ ਕਿ ਜਿੱਦਣ ਮੈਂ ਉੱਥੇ ਗਈ ਮੇਰਾ ਫੋਨ ਚੋਰੀ ਹੋ ਗਿਆ, ਜਿਹਦੇ ਵਿੱਚ ਬਹੁਤ ਸਾਰੀਆਂ ਮੇਰੇ ਕੋਲ ਹੋਰ ਵੀ ਵੀਡੀਓ ਸੀਗੀਆਂ। ਤਾਂ ਇਸ ਕਰਕੇ ਵੀ ਇਹ ਮਤਲਬ ਪਰਿਵਾਰ ਕਹਿੰਦਾ ਕਿ ਇਹ ਬਿਲਕੁਲ ਝੂਠਾ ਦੋਸ਼ ਹੈ, ਸਾਡੀ ਬੇਟੀ ਦਾ ਸਾਡੇ ਨਾਲ ਸੰਪਰਕ ਸੀ। ਤੇ ਮਤਲਬ ਜਿਸ ਉਮੀਦਾਂ ਦੇ ਨਾਲ ਬੇਟੀ ਨੂੰ ਉਹਨਾਂ ਨੇ ਪੜ੍ਹਾਇਆ ਸੀ, ਕਿਵੇਂ ਇੱਕ ਵਿਧਵਾ ਮਾਂ ਜਿਹੜੀ ਆ ਉਹ ਆਪਣੀ ਬੇਟੀ ਨੂੰ ਕੱਟ ਆਫ ਕਰ ਦਊਗੀ? ਨਹੀਂ ਹੋ ਸਕਦਾ। ਸੋ ਇਸ ਕਰਕੇ ਆ ਬੱਚੇ ਹੋਣ ਵੀ ਕਿਸੇ ਵੇਲੇ ਸੰਕਟ ਦੇ ਵਿੱਚ, ਉਹ ਗਲਤ ਫੈਸਲਾ ਵੀ ਲੈ ਲੈਣ, ਤਾਂ ਵੀ ਮਾਵਾਂ ਨਹੀਂ ਕਦੇ ਵੀ ਪਿੱਛਾ ਦਿੰਦੀਆਂ। ਇਹ ਉਹਨਾਂ ਦੇ ਮਤਲਬ ਉਹਨਾਂ ਦੇ ਪਰਿਵਾਰ ਵੱਲੋਂ ਹੀ ਕਿਹਾ ਜਾ ਰਿਹਾ ਕਿ ਦੋਸ਼ ਜਿਹੜੇ ਬੇਬੁਨਿਆਦ ਆ, ਉਹ ਆਪਣੀ ਸਕਿਨ ਬਚਾਉਣ ਦੇ ਲਈ ਕਰ ਰਹੇ ਨੇ।
ਇੱਕ ਪਾਸੇ ਭਗਵੰਤ ਸਿੰਘ ਮਾਨ ਦੇ ਰਾਸਤੇ ਤੇ ਚੱਲਣਾ, ਭਗਤ ਸਿੰਘ ਦੇ ਰਾਸਤੇ ਤੇ ਚੱਲਣਾ, ਦੂਸਰੇ ਪਾਸੇ ਇਨਕਲਾਬੀ ਕਹਾਉਣਾ, ਪਰ ਇਹ ਤੀਸਰੇ ਪਾਸੇ ਜੇ ਗੱਲ ਕਰੀ ਤਾਂ ਇਹੋ ਜਿਹੇ ਕੁਝ ਹੋਣਾ, ਲੜਕੀਆਂ ਨੂੰ ਬਲੈਕਮੇਲ ਕਰਨਾ, ਉਹਨਾਂ ਨੂੰ ਸੁਸਾਈਡ ਅਟੈਂਪਟ ਕਰਨ ਲਈ ਉਕਸਾਉਣਾ, ਫਿਰ ਕੀ ਲੱਗਦਾ ਕਿ ਪੰਜਾਬ ਆਪਣਾ ਕਿੱਧਰ ਨੂੰ ਜਾ ਰਿਹਾ?
ਇਹੀ ਤੇ ਸੋਚਣ ਦਾ ਸਵਾਲ ਆ ਵੀ ਇੱਕ ਜਥੇਬੰਦੀ, ਮਤਲਬ ਉਹ ਜਿਹੜੀ ਜਥੇਬੰਦੀ ਆ, ਲਲਕਾਰ ਜਥੇਬੰਦੀ ਆ, ਉਹ ਵੀ ਭਗਤ ਸਿੰਘ ਦੀ ਗੱਲ ਕਰਦੇ ਆ। ਫਿਰ ਉਹ ਜਦੋਂ ਕੋਈ ਬੱਚਾ ਉਹਨਾਂ ਦੇ ਨਾਲ ਰਲ ਜਾਂਦਾ ਹੈ, ਇਹ ਹੁਣ ਮਤਲਬ ਸੱਚ ਜਾਣੋ ਮੈਂ ਉਹਨਾਂ ਨੂੰ ਜਾਣਦੀ ਹਾਂ ਜਥੇਬੰਦੀ ਨੂੰ ਬੜੇ ਚਿਰ ਦੀ, ਪਰ ਮੈਨੂੰ ਉਹਨਾਂ ਦੇ ਅੰਦਰ ਕੀ ਕੁਝ ਚੱਲਦਾ ਇਹ ਗੱਲਾਂ ਦਾ ਨਹੀਂ ਸੀ ਪਤਾ। ਇਹ ਤਾਂ ਹੁਣ ਜਿਹੜੇ ਨੌਜਵਾਨ ਮੁੰਡੇ ਜਾਂ ਕੁੜੀਆਂ ਉਹਨਾਂ ਨੂੰ ਛੱਡ ਕੇ ਆਏ ਆ, ਸਾਨੂੰ ਉਹ ਗੱਲਾਂ ਉਹਨਾਂ ਤੋਂ ਪਤਾ ਲੱਗ ਰਹੀਆਂ ਨੇ। ਉਹ ਕਹਿੰਦੇ ਕਿ ਤੁਸੀਂ ਜਦੋਂ ਜਥੇਬੰਦੀ 'ਚ ਸ਼ਾਮਲ ਹੁੰਦੇ ਹੋ, ਤੁਸੀਂ ਸਾਰੇ ਪਿਛਲੇ ਰਿਸ਼ਤੇ ਖਤਮ ਕਰਕੇ ਆਓ। ਭਗਤ ਸਿੰਘ ਦਾ ਤੇ ਆਪਦੇ ਪਰਿਵਾਰ ਨਾਲ ਰਾਬਤਾ ਅਖੀਰ ਤੱਕ ਰਿਹਾ।
ਇਹ ਰੂਲ ਨੇ ਜਥੇਬੰਦੀ ਦੇ?
ਉਹਦਾ ਹਾਂ, ਉਹਨਾਂ ਦੀ ਜਥੇਬੰਦੀ ਦੇ ਰੂਲ ਨੇ। ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਣ ਦੀ ਗੱਲ ਕਰਦੇ ਆ, ਪਰ ਭਗਤ ਸਿੰਘ ਦਾ ਤਾਂ ਪੂਰਾ ਪਰਿਵਾਰ ਇਨਕਲਾਬੀ ਸੀ ਤੇ ਉਹ ਅੰਦਰ ਆਪਦੀਆਂ ਚਾਚੀਆਂ ਨੂੰ ਪਿਆਰ ਕਰਦਾ ਸੀ, ਉਹਨਾਂ ਨਾਲ ਗੱਲਾਂ ਕਰਦਾ ਸੀ, ਉਹਦੀਆਂ ਚਿੱਠੀਆਂ ਪੜ੍ਹ ਲਓ, ਉਹ ਕੋਈ ਰਿਸ਼ਤਾ ਖਤਮ ਕਰਨ ਨੂੰ ਨਹੀਂ ਸੀ ਕਹਿੰਦੇ। ਅੱਛਾ, ਨਾਲ ਇਹ ਕਹਿੰਦੇ ਰਿਸ਼ਤਾ ਖਤਮ ਕਰੋ, ਆਪਣੀ ਪ੍ਰਾਪਰਟੀ ਲੈ ਕੇ ਆਓ, ਹਿੱਸਾ ਲੈ ਕੇ ਆਓ। ਹਾਂ, ਤੇ ਮਾਂ ਨੂੰ ਮਾਂ ਨਹੀਂ ਕਹਿਣਾ, ਪਿਓ ਨੂੰ ਪਿਓ ਨਹੀਂ ਕਹਿਣਾ, ਤੂੰ ਇੱਕ ਬੰਦਾ ਹੈ, ਮੈਂ ਇੱਕ ਬੰਦਾ, ਬਸ ਇਦਾਂ ਦੀਆਂ ਕੁਛ ਉਹਨਾਂ ਦੇ ਆਪਦੇ ਬਣਾਏ ਆ ਰੂਲਸ। ਸਾਡੇ ਉਹ ਹਜ਼ਮ ਨਹੀਂ ਹੋ ਰਹੀਆਂ ਗੱਲਾਂ ਜਿਹੜੀਆਂ ਉਹ ਕਰ ਰਹੇ ਨੇ। ਤਾਂ ਭਗਵੰਤ ਮਾਨ ਸਰਕਾਰ ਤੇ ਵੀ ਆ ਜਿਹੜੇ ਉਹ ਕਹਿੰਦੇ ਕਿ ਇੱਥੇ ਰਿਸ਼ਵਤਖੋਰੀ ਨਹੀਂ ਚੱਲਦੀ, ਅਸੀਂ ਬੰਦ ਕਰ ਦਿੱਤੀ ਆ।
ਪਰਿਵਾਰ ਨਾਲ ਗੱਲ ਕਰ ਲਓ, ਸਾਡੇ ਨਾਲੋਂ ਵੱਧ ਤਾਂ ਪਰਿਵਾਰ ਦੱਸੂਗਾ ਨਾ। ਸਾਨੂੰ ਤਾਂ ਪਰਿਵਾਰ ਨੇ ਦੱਸਿਆ ਕਿ ਸਾਥੋਂ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਆ। ਤੇ ਇੱਕ ਮਾਂ ਜਿਹਦੀ 25 ਸਾਲਾਂ ਦੀ ਧੀ, ਜਿਹਦੇ ਤੇ ਉਹਨੇ ਸੁਪਨੇ ਲੈ ਕੇ ਉਹਦੀ ਸਾਰੀ ਭਵਿੱਖ ਖੜਾ ਸੀਗਾ, ਉਹ ਮਰ ਜਾਵੇ, ਉਹ ਮਾਂ ਰੋ ਵੀ ਨਹੀਂ ਸਕੀ। ਅੱਜ ਉਹ ਲੁਧਿਆਣੇ ਜਾ ਰਹੀ, ਅੱਜ ਉਹ ਮਾਨਸਾ ਜਾ ਰਹੀ, ਉਹ ਧੱਕੇ ਖਾ ਰਹੀ ਹੈ ਕਿ ਮੇਰੀ ਧੀ ਦਾ ਮੈਨੂੰ ਇਨਸਾਫ ਦਿਓ। ਪਰ ਅੱਗੋਂ ਪੁਲਿਸ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਸਗੋਂ ਉਲਟਾ ਜਲੀਲ ਕੀਤਾ ਜਾਂਦਾ। ਮਤਲਬ ਗੱਲ ਇਹ ਨਹੀਂ ਕਿ ਗੱਲ ਮਤਲਬ ਕੋਈ ਮਨੁੱਖੀ ਹਮਦਰਦੀ ਤਾਂ ਹੈ ਹੀ ਨਹੀਂ, ਸਗੋਂ ਜਲੀਲ ਕੀਤਾ ਜਾ ਰਿਹਾ। ਇਹਦੋਂ ਮਾੜਾ ਕੀ ਹੋ ਸਕਦਾ?
ਮਤਲਬ ਹੁਣ ਤੱਕ FIR ਦਰਜ ਵੀ ਨਹੀਂ ਕੀਤੀ ਗਈ?
ਨਹੀਂ ਕੀਤੀ, ਨਹੀਂ ਕੀਤੀ। ਦੇਖੋ, ਅਸੀਂ ਇਹ ਜਥੇਬੰਦੀਆਂ ਮਿਲੀਆਂ ਨੇ, ਜਿੱਦਣ ਜਥੇਬੰਦੀਆਂ ਮਿਲੀਆਂ ਨੇ, ਤਰੀਕ ਮੈਂ ਭੁੱਲਦੀ ਹਾਂ, ਉਦਣ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਥਾਣੇਦਾਰ ਨੇ ਜਾਂ SHO ਨਾਲ ਗੱਲ ਹੋਈ ਸੀ, ਉਹਨਾਂ ਕਿਹਾ ਕਿ ਮੈਨੂੰ 2 ਦਿਨ ਦੇ ਦਿਓ, ਮੈਨੂੰ ਆਪ ਪੱਖ ਜਿਹੜੇ ਤੁਸੀਂ ਲਿਆਏ ਪਤਾ ਨਹੀਂ ਸੀ, 2 ਦਿਨਾਂ ਤੋਂ ਮੈਂ ਤੁਹਾਨੂੰ ਇਹ ਮਤਲਬ ਇਨਕੁਆਇਰੀ ਕਰਕੇ ਤੇ ਪਰਚਾ ਦਰਜ ਕਰਦਾ। ਇਸ ਗੱਲ ਨੂੰ ਵੀ 10 ਤੋਂ ਵੱਧ ਦਿਨ ਹੋ ਗਏ ਆ। ਤਾਂ ਬਾਅਦ 'ਚ ਜਦੋਂ ਮਿਲਣ ਗਏ ਜਾਂ ਹੋਰ ਜਥੇਬੰਦੀਆਂ ਦੇ ਨੁਮਾਇੰਦੇ ਮਿਲਣ ਗਏ ਤਾਂ ਉਹਨਾਂ ਦਾ ਰੁਖ ਬਿਲਕੁਲ ਬਦਲ ਗਿਆ ਸੀ, ਉਹਨਾਂ ਦੀ ਬੋਲੀ ਹੋਰ ਸੀਗੀ।